ਹਾਂਜੀ, ਕੀ ਹਾਲ ਆ ਸਾਰਿਆਂ ਦਾ? ਤੇ ਆਪਾਂ ਆਏ ਹੋਏ ਆ ਕੈਲਗਰੀ ਤੇ ਆਪਣਾ ਭਰਾ ਚਾਚੇ ਦਾ ਮੁੰਡਾ, ਤੇ ਅਸੀਂ ਆਏ ਆ ਕੈਲਗਰੀ ਇੱਥੇ ਘੁੰਮਣ ਤੇ ਅਸੀਂ ਕਰ ਰਹੇ ਆ ਮਤਲਬ ਕਿ ਡਰਾਈਵਰੀ ਕਰੀ ਜਾਂਦਾ ਮੁੰਡਾ, ਦੇਖੋ ਕਿੰਨਾ ਘੈਂਟ ਆ ਇਹ। ਤੇ ਅੱਜ ਆਪਾਂ ਜਾਣੀ ਕਿ ਪਿੰਡ ਵਾਲੇ ਮੁੰਡੇ ਨੂੰ ਮਿਲੇ ਆ ਇੱਥੇ।
ਹਾਂ,
ਕਾਫੀ ਟਾਈਮ ਆਪਾਂ ਨੂੰ ਹੋ ਗਏ ਹੋਣੇ ਹਨਾ, ਮੈਨੂੰ ਲੱਗਦਾ ਕਿ
ਹੋ ਗਏ ਬਥੇਰੇ, ਬਹੁਤ ਟਾਈਮ ਜ਼ਿਆਦਾ ਹੀ ਹੋ ਗਏ।
3-4 ਸਾਲ ਜ਼ਿਆਦਾ ਹੀ ਹੋ ਗਏ ਹਨਾ।
ਹਾਂ।
ਮੈਨੂੰ ਆਏ ਨੂੰ ਤਾਂ ਸਾਲ ਹੋ ਗਿਆ ਇੱਥੇ, ਪਰ ਮੈਂ ਮਿਲਿਆ ਅੱਜ ਕੈਲਗਰੀ ਆਇਆ ਸਾਲ ਬਾਅਦ ਇੱਥੇ, ਤੇ ਆਪਾਂ ਨੂੰ ਹਰਮੀਤ ਮਿਲਿਆ, ਆਪਣੇ ਚਾਚੇ ਦਾ ਮੁੰਡਾ, ਕਰਮੀ ਚਾਚੇ ਦਾ ਮੁੰਡਾ ਇਹ, ਤੇ ਪਿੰਡ ਤੋਂ ਆਪਣੇ ਮੁੰਡਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਉਹ ਬਾਕੀ ਉਧਰਲਾ। ਆਪਾਂ ਚੱਲੇ ਆ ਘਰੇ। ਵਧੀਆ ਨਾ, ਪਹਾੜ ਪੂੜ ਸਾਰੇ ਦਿੰਦੇ ਇੱਥੋਂ।
ਹੂੰ।
ਆ ਦੇਖੋ, ਆਪਾਂ ਹੈਗੇ ਗੱਡੀ ਵਿੱਚ ਤੇ ਆਪਾਂ ਹੈਗੇ ਜਾ ਰਹੇ। ਵਿਊ ਵੇਖੋ ਕਿੰਨਾ ਘੈਂਟ ਆ, ਕਿੰਨਾ ਸੋਹਣਾ ਕੈਲਗਰੀ, ਵਾਕਈ ਸੋਹਣਾ ਹੈ ਨਾ।
ਹਾਂ, ਪਹਾੜ ਪੂੜ।
ਪਹਾੜ ਪੂੜ ਜੇ ਬਾਹਲੇ ਘੈਂਟ ਆ। ਤੇ ਆਪਣੀ ਵੀਡੀਓ ਨਾਲ ਤੁਸੀਂ ਜੁੜੇ ਰਹੋ, ਆਪਾਂ ਨੂੰ ਦਿਖਾਈ ਜਾਂਦੇ ਆ, ਅੱਗੇ ਅੱਗੇ ਲਈ ਜਾਂਦੇ ਆ। ਜਾਈ ਜਾ ਰਹੇ ਆ ਏਡਰੀ ਹੈ ਨਾ, ਏਡਰੀ ਸ਼ਹਿਰ ਆ ਇਹ।
ਹਾਂ, ਹੈਗੇ ਆ, ਹਾਂ, ਇਹ ਵੀ ਨਾਲ ਹੀ ਆ, 10 ਕੁ ਮਿੰਟ ਹੀ ਬਸ ਬਸ।
ਇੱਥੇ ਹੀ ਬਾਹਲੇ ਪੰਜਾਬੀ ਹੈ ਕਿ ਨਹੀਂ? ਕਾਫੀ ਆ। ਜਿੱਥੋਂ ਆਪਾਂ ਨਾਰਥ ਈਸਟ ਤੋਂ ਆਏ ਆ ਨਾ, ਮੈਨੂੰ ਲੱਗਦਾ ਉੱਧਰ ਕਾਫੀ ਪੰਜਾਬੀ ਆ ਹਨਾ, ਬਹੁਤ ਜ਼ਿਆਦਾ।
ਹਾਂ, ਉਹ ਉੱਧਰ ਗਾੜਾ ਇੱਥੇ।
ਉਹ ਗਾੜ ਆ ਪੰਜਾਬੀਆਂ ਦਾ। ਜੇ ਮਤਲਬ ਕਿ ਤੁਸੀਂ ਕਿਤੇ ਵੀ ਰੈਸਟੋਰੈਂਟ 'ਚ ਜਾਂਦੇ ਆ, ਚਾਹ ਵਾਲੇ, ਚਾਹੇ ਕਿਤੇ ਵੀ ਪੀਜ਼ਾ ਪੂਜਾ ਖਾਂਦੇ ਆ, ਬਹੁਤ ਪੰਜਾਬੀ ਆ।
ਹਾਂ,
ਜਿੱਧਰ ਇਹ ਮੁੰਡਾ ਆਪਣਾ ਰਹਿੰਦਾ, ਫਰੈਂਡ ਆਪਣਾ, ਤੇ ਉੱਥੇ ਜਾਣੀ ਕਿ ਆਏ ਆ, ਉੱਥੇ ਘੱਟ ਆ ਨਾ, ਘੱਟ।
ਹੈਗੇ ਆ ਘੱਟ ਥੋੜੇ।
ਉੱਥੇ ਗੋਰੇ ਗੋਰੇ ਵੀ ਹੈਗੇ ਆ ਨਾ, ਗੋਰੇ ਹੀ ਆ ਜ਼ਿਆਦਾਤਰ ਤਾਂ।
ਹੋਰ ਹੀ ਆ।
ਇੱਧਰਲੀ ਸਾਈਡ ਪੰਜਾਬੀ ਵਾਲੇ ਆ।
ਹੂੰ।
ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਦਾ ਈਟਰੀ ਕੀ ਈਟਰੀ ਸ਼ਹਿਰ ਜਿਹੜਾ ਆਪਾਂ ਉੱਧਰ ਜਾ ਰਹੇ ਆ।
ਏਡਰੀ।
ਦੇਖੋਗੇ ਆਪਾਂ ਹੈਗੇ ਜਾ ਰਹੇ।
ਤੇ ਆਪਣੀ ਫਰੈਂਡ ਦੀ ਗੱਡੀ ਦੱਸਿਓ ਤੁਹਾਨੂੰ ਕਿਵੇਂ ਲੱਗੀ। ਆਪਾਂ ਨੂੰ ਤਾਂ ਬਹੁਤ ਜ਼ਿਆਦਾ ਸੋਹਣੀ ਲੱਗੀ ਆ।
ਬਹੁਤ ਇੱਥੇ, ਹਾਂ ਇੱਥੇ ਮੈਂ ਗਿਆ, ਬਹੁਤ ਵੱਡਾ ਨਾ ਇਹ।
ਆ ਵੀ ਸਾਰਾ। ਹਾਂ, ਵੱਡਾ।
ਵੀਡੀਓ ਬਣਾਈ ਸੀ, ਬੜਾ ਘੈਂਟ ਆ। ਇਹਦੇ ਉਹ ਮਤਲਬ ਦਰਵਾਜ਼ੇ ਵੀ ਬਹੁਤ ਆ ਨਾ, ਗੇਟ ਜੇ ਬਣੇ ਜਿਵੇਂ ਕਈ ਐਂਟਰੀਆਂ 7-8 ਗਏ ਹਨਾ ਐਂਟਰੀਆਂ ਇਹਦੀਆਂ।
ਹਾਂ, ਸੱਤ ਅੱਠ ਗੇਟ। ਹਾਂ।
ਰੋਡ ਰੂਡ ਬੜੇ ਘੈਂਟ ਬਣੇ ਹੋਏ ਆ ਨਾ ਕੈਨੇਡਾ 'ਚ। ਬਾਹਲਾ ਘੈਂਟ ਆ ਨਾ ਉਹ ਵੇਖਣ ਵਾਲਾ। ਪਹਾੜ ਪੂੜ ਬਾਹਲੇ ਆ ਇੱਧਰ ਹਨਾ।
ਪਹਾੜ ਤਾਂ ਬਹੁਤ ਆ।
ਆਪਣੇ ਹੈ ਨਹੀਂ ਵੇਖੇ ਜਾਵੇ ਤਾਂ ਉੱਧਰ ਸਭ ਬਰੈਂਪਟਨ ਵਾਲੀ ਹੈ ਨਹੀਂ ਇੰਨੇ ਪਹਾੜ ਪੂੜ ਜੇ।
ਪੱਧਰਾ ਏਰੀਆ।
ਪੱਧਰਾ ਏਰੀਆ। ਉਹ ਪੰਜਾਬੀ ਉੱਧਰ ਵੀ ਬਹੁਤ ਜ਼ਿਆਦੇ ਆ ਤੇ ਇੱਥੇ ਵੀ ਬਹੁਤ ਜ਼ਿਆਦੇ ਆ। ਇੱਧਰ ਪੱਧਰਾ ਏਰੀਆ ਨਹੀਂ ਹੈ ਨਾ, ਜੇ ਘੁੰਮਣ ਵਾਲਾ ਵੇਖਣ ਵਾਲਾ ਹੈ ਨਾ ਬਹੁਤ। ਫੋਟੋ ਆਪਣੀ ਵਧੀਆ ਆਈ ਜਾਂਦੀ। ਮੈਪ ਲੱਗਿਆ ਹੁੰਦਾ ਗੱਡੀ ਹੈ ਨਾ, ਪੂਰਾ ਦੱਸਦਾ ਰਹਿੰਦਾ ਕਿੱਧਰ ਜਾਣਾ।
ਹੂੰ।
ਬਰਫ਼ ਹੀ ਤਾਂ ਨਹੀਂ ਦੱਸੀ ਨਾ, ਸਨੋ ਤਾਂ ਨਹੀਂ ਦੱਸੀ ਹੋਈ ਹੁਣ ਕਿ ਦੱਸੀ ਹੋਈ ਆ?
ਸਨੋ ਕਿਵੇਂ? ਸਨੋ
ਕੱਲ ਪਰਸੋਂ ਤੱਕ ਕਿ ਨਹੀਂ?
ਨਹੀਂ ਨਹੀਂ, ਸਨੋ ਹੈ ਨਹੀਂ। ਆਹ ਵਾਲਾ ਵੀਕ ਤਾਂ ਬਹੁਤ ਵਧੀਆ ਵੈਦਰ ਆ।
ਹਾਂ,
ਮਾੜਾ ਜਿਹਾ ਫੇਰ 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 ਥੋੜੀ ਜਿਹੀ ਠੰਡ ਆ, ਬਾਹਲੀ ਨਹੀਂ, ਥੋੜੀ ਜਿਹੀ।
ਅੱਛਾ। ਦੇਖੋ ਵੀ ਇਦਾਂ ਵਧੀਆ ਘੈਂਟ ਘੈਂਟ।
ਆ ਗਿਆ ਸ਼ਹਿਰ।
ਉਹ ਆ ਗਿਆ ਸਾਹਮਣੇ, ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ
ਹਾਂ, ਸਾਰਾ ਕੁਝ ਨੇੜੇ ਨੇੜੇ ਹੀ ਆ।
5-7 ਕਿਲੋਮੀਟਰ ਦੇ ਤੇ ਬਣਿਆ ਨਾ ਏਰੀਏ 'ਚ ਇਹ ਸ਼ਹਿਰ ਜਿਹੜਾ।
ਹਾਂ ਹਾਂ।
ਅਸੀਂ ਹੁੰਦੇ ਇਕੱਠੇ ਪਿੰਡ, ਜਾਣੀ ਕਿ ਮੈਂ ਹੁੰਦਾ ਸੀ, ਆਪਾਂ ਕ੍ਰਿਕਟ ਖੇਡਦੇ ਹੁੰਦੇ ਨਾ, ਹਰਮਨ ਹੁੰਦਾ ਸੀਗਾ, ਬੱਬੀ ਹੁੰਦਾ ਸੀ, ਹੋਰ ਹੁੰਦੇ ਨਾ ਮੁੰਡੇ,
ਹੂੰ। ਹਾਂ, ਆਉਣਾ ਆਉਣਾ ਤੁਹਾਡਾ ਉਹਨਾਂ ਦਾ ਗੁਆਂਢੀ।
ਆਮਣਾ ਵੀ ਹੁੰਦਾ ਸੀ, ਕਾਫੀ ਹੁੰਦੇ ਸੀ ਮੁੰਡੇ ਉਦੋਂ ਕ੍ਰਿਕਟ ਗੁਰੂ ਖੇਡਦੇ ਉੱਥੇ। ਕਾਫੀ ਮੁੰਡੇ ਜਾਣੀ ਕਿ ਹੁਣ ਬਾਹਰ ਆਈ ਜਾਂਦੇ ਸਾਰੇ, ਤਕਰੀਬਨ ਸਾਰੇ ਹੀ ਆ ਗਏ ਹਨਾ।
ਹੂੰ, ਸਾਰੇ ਆ।
ਜੇ ਲਾਈਏ ਹਿਸਾਬ ਆਪਾਂ ਕੈਨੇਡਾ 'ਚ ਸਾਰੇ ਜਣੇ ਆ ਗਏ ਆ।
ਹੂੰ।
ਕੋਈ ਆ ਮੈਨੂੰ ਲੱਗਦਾ ਕਿ ਜਿਹੜਾ ਤਕਰੀਬਨ ਤਾਂ ਸਾਰੇ ਹੀ ਆਈ ਜਾਂਦੇ ਬਾਹਰ ਹਨਾ ਹੁਣ।
ਹਾਂ,
ਉਦੋਂ ਅਸੀਂ ਮਿਲੇ ਸੀ ਤੇ ਫਿਰ ਤਾਂ ਐਂ ਆ ਕਿ ਫਿਰ ਕੋਈ ਕੋਈ ਮਿਲਦਾ ਨਾ ਜਦੋਂ ਪਿੰਡ ਜਾਂਦਾ ਬੰਦਾ ਹਨਾ,
ਸਹੀ ਹੈ।
ਇੱਧਰਲਾ ਹੀ ਬੰਦਾ ਬਣ ਕੇ ਰਹਿ ਜਾਂਦਾ ਕਾਫੀ ਟਾਈਮ ਬਾਅਦ। ਹੁਣ ਤੂੰ ਮਤਲਬ ਕਿ ਉਦੋਂ ਕਿੰਨੇ ਚਿਰ ਹੋ ਗਏ ਗੇੜਾ ਮਾਰੇ ਨੂੰ?
ਮੈਨੂੰ 3 ਕੁ ਸਾਲ ਹੋ ਗਏ।
3 ਸਾਲ ਹੋ ਗਏ ਬਈ ਇਹਨੂੰ ਮੁੰਡੇ ਨੂੰ ਹਜੇ ਉੱਥੇ ਇੰਡੀਆ ਗਏ ਨੂੰ, ਪੰਜਾਬ 'ਚ ਘਰੇ ਆਪਦੇ, ਤੇ 3 ਸਾਲਾਂ ਦਾ ਇੱਥੇ ਹੀ ਆ ਚੋਬਰੇ। PR ਹੋ ਗਿਆ ਹਨਾ,
ਹਾਂ, 3 ਸਾਲ ਹੋ ਗਏ।
3 ਸਾਲ ਹੋ ਗਏ, PR ਹੋ ਗਿਆ ਮੁੰਡਾ ਇਹ। ਤੇ ਆਪਣੇ ਪਿੰਡ ਵਾਲੇ ਹੋਰ ਵੀ ਹੈਗੇ ਇੱਥੇ, ਤੇ ਉਹਨਾਂ ਨਾਲ ਹੋਈ ਸੀ ਗੱਲ, ਉਹਦੇ ਮਿਲਾਂਗੇ ਕੋਈ ਨਾ, ਦੇਖਦੇ ਹਾਂ ਹੁਣ ਕਿਹੜਾ ਮਿਲਦਾ ਆਪਾਂ ਨੂੰ। ਤੇ ਵਧੀਆ ਸੋਹਣਾ ਦੇਖਣ ਵਾਲਾ ਆਪਾਂ ਨੂੰ ਦਿਖਾਉਂਦੇ ਆ ਬਾਹਰੋਂ।
ਘਰ ਤਾਂ ਆਪਣਾ ਇੱਥੇ ਹੀ ਸੀਗਾ।
ਹਾਂ,
ਉਹ ਤੁਹਾਨੂੰ ਦਿਖਾਉਣੇ ਆ ਹੁਣ ਮੈਂ ਸ਼ਹਿਰ ਦਿਖਾਉਣਾ ਜਿਵੇਂ ਹੁਣ ਇੱਥੋਂ ਵੀ ਨੇੜੇ ਨੇੜੇ ਆ।
ਅੱਛਾ, ਇੱਧਰਲੀ ਸਾਈਡ ਪਿੱਛੇ ਰਹਿ ਗਿਆ ਹੈ। ਆ ਦੇਖੋ ਕਿ ਇੱਥੇ ਹਜੇ ਕੰਮ ਜਾਣੀ ਘਰ ਘੁਰ ਬਣੀ ਜਾਂਦੇ ਨੇ, ਨਵਾਂ ਹੀ ਬਣੀ ਜਾਂਦਾ ਸਾਰਾ ਨਾ ਕੈਲਗਰੀ ਲਈ ਦਾ ਇੱਧਰ ਸਾਈਡ ਆ।
ਹੂੰ।
ਦੇਖੋ ਕਿੰਨਾ ਘੈਂਟ ਵਿਊ, ਬੱਦਲ ਬੁੱਦਲ ਪੂਰੇ ਹੋਏ ਪਏ ਆ, ਤਾਂ ਕਿੰਨਾ ਸੋਹਣਾ ਮੌਸਮ ਆ। ਉਹ ਮਸ਼ੀਨਾਂ ਖੜੀਆਂ ਪੂਰੀਆਂ, ਕੰਮ ਚੱਲੀ ਜਾਂਦਾ। ਆ ਦੇਖੋ ਕਿੰਨੀਆਂ ਮਸ਼ੀਨਾਂ ਖੜੀਆਂ ਇੱਥੇ।
ਛੁੱਟੀਆਂ।
ਛੁੱਟੀਆਂ ਨਾ ਕ੍ਰਿਸਮਸ ਦੀਆਂ ਕਰਕੇ ਇੱਥੇ, ਕ੍ਰਿਸਮਸ ਦੀਆਂ ਛੁੱਟੀਆਂ ਤੇ ਆਪਣੇ ਸ਼ਹੀਦੀ ਦਿਹਾੜੇ ਚੱਲਦੇ ਪਏ ਆ ਹਨਾ।
ਹਾਂ। ਹੂੰ।
ਆਪਣੇ ਵੀ ਹੁਣ ਜਾਣੀ ਕਿ ਕੋਈ ਨਹੀਂ
ਦਾ ਸਾਰਾ ਕੁਝ ਹੁਣ ਜਮਾਂ ਨੇੜੇ ਨੇੜੇ ਹੀ ਆ ਆਪਣਾ ਸਾਰਾ ਸ਼ਹਿਰ ਘਰ ਦਾ ਸਾਰਾ ਪਲਾਜ਼ਾ ਦੁਕਾਨਾਂ।
ਹਾਂ, ਜਿੱਥੇ ਤੂੰ ਰਹਿਣਾ ਉੱਥੇ ਪਹੁੰਚ ਗਿਆ ਆਪਾਂ ਉਹ ਸ਼ਹਿਰ ਚ ਹਨਾ।
ਹਾਂ, ਉਹ ਵੀ ਹੈ ਆ ਬੱਸ ਅੱਡਾ ਹੈ ਤੇ ਕ੍ਰਿਸਮਸ ਕਰਕੇ ਬੰਦ ਆ ਸਾਰਾ ਕੁਛ।
ਅੱਛਾ, ਬੱਸ ਅੱਡਾ ਹੈ। ਹੂੰ
ਇੱਥੇ ਵੀ ਸੁੰਨੀਆਂ ਸੜਕਾਂ ਪਈਆਂ, ਛੁੱਟੀਆਂ ਨਾ।
ਹੂੰ, ਛੁੱਟੀਆਂ ਕਰਕੇ ਆਣਾ।
ਸਾਰਾ ਪਲਾਜ਼ੇ ਪਲੂਜੇ ਆ, ਵਾਲਮਾਰਟ ਰਿਹਾ ਤੇ
ਹੂੰ,
ਜਿਮ ਜੁਮ ਸਾਰਾ ਕੁਝ ਨੇੜੇ।
ਸਾਰਾ ਕੁਝ ਨੇੜੇ ਹੀ ਆ ਤੇ ਤਾਂ ਕਰਕੇ ਛੁੱਟੀਆਂ ਕਰਕੇ ਜਮਾਂ ਸੁੰਨ ਪਿਆ, ਕੋਈ ਨਹੀਂ ਨਾ ਜਾਂਦਾ ਆਉਂਦਾ ਹੂੰ।
ਹਾਂ, ਹੈ ਸ਼ਹਿਰ। ਹਾਂ, ਕੋਈ ਰੇਲ ਸਾਰਾ ਖਾਲੀ ਬੰਦ ਆ ਵਾਲਮਾਰਟ ਵੀ।
ਹਾਂ, ਇਹ ਬੰਦ ਆ ਨਾ ਵਾਲਮਾਰਟ ਤਾਂ ਅੱਜ।
ਹਾਂ,
ਤੁਹਾਨੂੰ ਦਿਖਾਉਂਦੇ ਆ ਇੱਧਰ
ਉਹ ਦੇਖ ਲਾ।
ਸਾਰਾ ਹੀ ਬੰਦ ਪਿਆ ਹਨਾ ਅੱਜ ਤਾਂ।
ਹੂੰ।
ਇੱਧਰ ਪੰਜਾਬੀ ਘੱਟ ਆ, ਬੈਂਕ ਆ ਗਈ ਹਨਾ।
ਹਾਂ।
ਦੇਖੋਗੇ ਅੱਜ ਜਮਾਂ ਕੋਈ ਗੱਡੀ ਗੁੱਡੀ ਨਹੀਂ ਜਾ ਰਹੀ ਕਿਉਂਕਿ ਛੁੱਟੀਆਂ ਕਰਕੇ ਆ, ਕ੍ਰਿਸਮਸ ਅੱਜ ਤੇ ਉਹਦੇ ਕਰਕੇ। ਆਪਣਾ ਘਰ ਇੱਧਰੋਂ ਰਹਿ ਜਾਂਦਾ ਅੱਗੇ ਹੈ,
ਹੂੰ, ਇੱਥੋਂ ਦੀ ਪਾਲੇ ਨੇ।
ਇੱਧਰ ਵੀ ਬਣੀ ਜਾਂਦਾ ਹਨਾ।
ਹੂੰ, ਆ ਇੱਧਰ ਦੇਖ ਲਾ, ਉਹ ਮੁੱਕ ਵੀ ਗਿਆ ਉੱਥੋਂ ਤੱਕ।
ਆ ਟਰੱਕ ਖੜੇ।
ਆਹ
ਹਾਂ,
ਜੀ, ਇਹ ਸ਼ਹਿਰ ਆਏ ਨਹੀਂ ਬਾਹਲਾ ਲੰਮਾ ਚੌੜਾ ਜਿਹਾ।
ਅੱਛਾ ਇਹ ਹੈ
ਇਹ ਬਣ ਰਿਹਾ ਜਿਵੇਂ ਚੈਸਟਰ ਵੀ ਤੋਂ ਗਿਆ ਹੋਵੇ।
ਬਣੀ ਜਾਂਦਾ ਨਾ ਇਹ ਵਾਹਵਾ ਹੀ, ਜਾਣੀ ਕਿ ਵੇਖੀਏ ਤਾਂ ਆਪਾਂ ਬਹੁਤ ਘਰ ਉਧਰ ਵੀ ਆਏ ਜਿੱਧਰੋਂ ਆਪਾਂ ਆਏ ਆ, ਵੇਲਾ ਕਿੰਨੇ ਬਣੀ ਜਾਂਦੇ ਆ ਕੰਮ।
ਹੂੰ। ਹੂੰ।
ਜਿਵੇਂ ਵੇਖੀਏ ਕੰਸਟਰਕਸ਼ਨ ਦਾ ਬਾਹਲਾ ਆਣਾ ਇੱਧਰ, ਪੰਜਾਬੀ ਸਾਰੇ ਉਹ ਕੰਮ ਹੀ ਕਰ ਰਹੇ ਆ ਇੱਧਰ।
ਹੂੰ।
ਜੇ ਆਪਾਂ ਇੱਧਰ ਗੱਲ ਕਰੀਏ ਤਾਂ ਹਨਾ ਵੀ ਕਿੰਨਾ ਘੈਂਟ ਬਣਿਆ ਪਿਆ ਪਲਾਜ਼ੇ। ਹੁਣ ਬੰਦ ਆ ਨਾ ਵੈਸੇ ਅੱਜ ਸਾਰਾ ਕੁਛ ਤਾਂਹੀਓ ਲੈ
ਹੂੰ।
ਕੋਈ ਕੋਈ ਆ ਜਿਹੜਾ ਬਾਹਰ ਨਿਕਲਦਾ।
ਹੂੰ।
ਕਿੰਨਾ ਘੈਂਟ ਆ ਨਾ ਸਾਰਾ ਬਣਾਇਆ ਏਰੀਆ ਉਰਗਾ ਇਹਨਾਂ ਦਾ।
ਹੂੰ। ਬੜਾ ਖੁੱਲਾ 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 ਏਰੀਆ।
ਬੱਦਲ ਜਿਹਾ ਤਾਂ ਇੱਥੇ ਐਂ ਲੱਗਦਾ ਜਿਵੇਂ ਕੋਲ ਹੀ ਆ ਹਨਾ।
ਹੂੰ।
ਆਪਾਂ ਚੱਲੇ ਹਾਂ ਬਸ ਘਰ ਲਈ, ਆਪਣਾ ਘਰ ਆਉਣ ਵਾਲਾ ਹੁਣ ਤੇ ਆਪਾਂ ਤੁਹਾਨੂੰ ਸਾਰਾ ਏਰੀਆ ਦਿਖਾਈ ਜਾਂਦੇ ਆ ਕੈਲਗਰੀ ਦਾ ਤੇ ਬਹੁਤ ਘੈਂਟ ਬਣਿਆ ਹੋਇਆ। ਉਹ ਵੀ ਘਰ ਕੋਲੇ ਆਪਾਂ ਪਹੁੰਚ ਚੁੱਕੇ ਆ, ਘਰੇ ਆ ਗਏ ਆ ਤੇ ਆਪਾਂ ਚੱਲਦੇ ਆ ਬਾਹਰ। ਹਾਂਜੀ, ਆਪਾਂ ਤੁਹਾਨੂੰ ਰਾਤ ਦਾ ਜਾਣੀ ਕਿ ਮਾਹੌਲ ਦਿਖਾਉਣ ਲੱਗੇ ਹਾਂ ਕੈਲਗਰੀ ਦਾ। ਦੇਖੋ ਕਿ ਕਿੰਨੀਆਂ ਸੋਹਣੀਆਂ ਬਿਲਡਿੰਗਾਂ ਬਣੀਆਂ ਹੋਈਆਂ ਕੈਲਗਰੀ ਵਿੱਚ, ਦੇਖੋ ਕਿ ਕਿੰਨਾ ਸੋਹਣਾ ਲੱਗਦਾ ਸਾਰਾ।
ਦੇਖੋ ਕਿੰਨੀਆਂ ਸੋਹਣੀਆਂ ਬਿਲਡਿੰਗਾਂ। ਇਹ ਡਾਊਨਟਾਊਨ 'ਚ ਤੁਸੀਂ ਜਦੋਂ ਆਉਂਗੇ ਤੇ ਉੱਥੇ ਤੁਹਾਨੂੰ ਇਹ ਦੇਖਣ ਨੂੰ ਇੰਨੀਆਂ ਸੋਹਣੀਆਂ ਬਿਲਡਿੰਗਾਂ ਮਿਲਣਗੀਆਂ ਜਿਹੜੀਆਂ ਬਣੀਆਂ ਹੋਈਆਂ। ਦੇਖੋ ਕਿੰਨੀਆਂ ਸੋਹਣੀਆਂ ਤੇ ਕਿੰਨੀਆਂ ਵਧੀਆ ਲੱਗਦੀਆਂ ਰਾਤ ਨੂੰ ਜਦੋਂ ਕਿ ਲਾਈਟਾਂ ਜਗਦੀਆਂ ਹੁੰਦੀਆਂ। ਦੇਖੋ ਤੇ ਕਿੰਨਾ ਘੈਂਟ ਲੱਗਦਾ। ਤੇ ਜ਼ਰੂਰ ਰਾਤ ਨੂੰ ਆ ਕੇ ਡਾਊਨਟਾਊਨ ਜ਼ਰੂਰ ਦੇਖਿਓ ਕੈਲਗਰੀ ਦਾ, ਬਹੁਤ ਸੋਹਣਾ ਤੇ ਦੇਖਣ ਵਾਲਾ। ਦੇਖੋ ਕਿੰਨਾ ਵਧੀਆ ਲੱਗਦਾ। ਜਦੋਂ ਵੀ ਤੁਸੀਂ ਕੈਲਗਰੀ ਆਉਂਗੇ ਤੇ ਰਾਤ ਨੂੰ ਤੁਸੀਂ ਜ਼ਰੂਰ ਆ ਕੇ ਇੱਦਾਂ ਡਾਊਨਟਾਊਨ ਆ ਕੇ ਬਿਲਡਿੰਗਾਂ ਜ਼ਰੂਰ ਦੇਖਿਓ। ਦਿਨੇ ਆਪਾਂ ਤੁਹਾਨੂੰ ਸਾਰਾ ਦਿਖਾਇਆ ਸੀਗਾ ਆਪਣੇ ਫਰੈਂਡ ਨਾਲ, ਤੇ ਆਪਾਂ ਤੁਹਾਨੂੰ ਰਾਤ ਨੂੰ ਵੀ ਦਿਖਾਈ ਜਾਂਦੇ ਹਾਂ। ਦੇਖੋ ਕਿੰਨਾ ਘੈਂਟ ਆ, ਦੇਖੋ ਕਿੰਨਾ ਵਧੀਆ ਲੱਗਦਾ। ਤੇ ਦੱਸਿਓ ਵੀਡੀਓ ਕਿੱਦਾਂ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਦੇਖੋ ਬਿਲਡਿੰਗਾਂ, ਵਿਊ ਵੇਖੋ ਕਿੰਨਾ ਘੈਂਟ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ, ਤੇ ਆਪਾਂ ਤੁਹਾਨੂੰ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।